ਜਾਂ ਪਿਓ ਦਾ ਤੇ ਕਿਰਪਾਨ ਕੱਢ ਹੁਣ।
ਤੁਸੀਂ ਜਾਓ, ਅਸੀਂ ਤੁਹਾਨੂੰ ਕੁਛ ਕਿਹਾ ਨਹੀਂ, ਜਾਓ।
ਨਹੀਂ, ਸਾਡੀ ਪੈਲੀ ਥਾਣੀ ਕਿਹੜੀ ਗੱਲੋਂ ਲੰਘਦਾ ਜੇ?
ਜਾਓ। ਨਹੀਂ
ਆ ਨਹੀਂ, ਭੈਣ ਕਾਹਦੀ ਤੇਰੀ? ਤੂੰ ਜਿੱਦਾਂ ਗੱਲ ਕਰਨੀ ਕਰ।
ਕਿਹਨੂੰ ਵੱਢ ਕੇ ਜਾ ਤੂੰ?
ਵੱਢ ਕੇ ਦਿਖਾਓ ਪੱਠੇ।
ਕਿਹਨੂੰ ਵੱਢਣੇ? ਅਸੀਂ ਆਪਣੀ
ਆਹੋ, ਆਹੀਂ ਫਿਰ ਸਵੇਰੇ।
ਵੱਡਿਆ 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 ਫਿਰ ਪੱਠੇ।
ਅਸੀਂ ਆਪਣੀ ਪੈਲੀ 'ਚ ਆਉਣਾ ਵਾ।
ਆਪਣੀ ਪੈਲੀ ਤੁਹਾਡੀ ਕਿੱਥੇ ਉੱਥੇ?
ਮੈਂ ਸਵੇਰੇ ਤਾਰ ਲਾ ਦੇਣੀ ਆ।
ਤੂੰ ਹੀ ਸਾਡਾ ਬੰਨੇ ਥਾਣੀ ਲੰਘਦੇ ਜੇ।
ਲੰਘਿਆ ਨਹੀਂ ਅਸੀਂ।
ਨੰਗੇ ਕਿਉਂ ਨਹੀਂ ਤੁਸੀਂ?
ਕਿਹੜੇ ਲੰਘੇ? ਅਸੀਂ ਥੱਲੇ ਨਹੀਂ
ਬੰਨਾ ਸਾਰਾ ਬਹਿ ਗਿਆ।
ਉਹ ਬੰਨਾ ਤਾਂ ਇੰਨਾ ਕੁ ਵੱਢ ਕੇ ਕੀਤਾ ਈ ਉਹ।
ਆਹੋ, ਕਰਨਾ ਨਹੀਂ ਮੈਂ ਮੈਂ ਸਵੇਰੇ ਤਾਰ ਲਾ ਦੇਣੀ ਆ।
ਬੰਨਾ ਵੱਢਿਆ ਤੇਰੇ ਬੰਨੇ ਅਸੀਂ ਜੋਗਾ ਨਹੀਂ ਅਸੀਂ।
ਤਾਰ ਲਾ ਆਹੋ, ਚੱਲ
ਅਸੀਂ ਆਪਣੀ ਪੈਲੀ 'ਚ ਜਾਣਾ, ਤੈਨੂੰ
ਤੇ ਉੱਡ ਕੇ ਜਾਣਾ ਤੁਸੀਂ?
ਤੈਨੂੰ ਪੁੱਛ ਕੇ ਜਾਣਾ ਸੀ?
ਤੁਸੀਂ ਉੱਡ ਕੇ ਜਾਣਾ?
ਨਹੀਂ ਜਾਣਾ ਆਪਣੀ ਪੈਲੀ, ਤੂੰ ਕੋਣੇ ਨੂੰ ਰੋਕਣਾ ਵਾ? ਮਾਰ ਇੱਧਰ, ਮਾਰ ਇੱਧਰ, ਮਾਰ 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 ਮਾਰ।
ਦਿਹਾੜੀਆਂ ਕਰਕੇ ਖਾਵਾਂਗੇ ਅਸੀਂ, ਕੀ ਕਰਾ ਕਰਾਂਗੇ ਰੱਬਾ, ਅਸੀਂ ਕਿੱਥੋਂ ਖਾਵਾਂਗੇ? ਦਿਹਾੜੀਆਂ ਕਰਕੇ ਖਾਣੀਆਂ ਪੈਣੀਆਂ ਨੂੰ, ਅਸੀਂ ਕਿਹੜਾ ਕੰਮ ਕਰਕੇ ਖਾ।
ਆ ਹੋਇਆ ਇਹ ਆ ਕਿ ਅਸੀਂ ਕ- ਘਣੀਏ ਰਹਿੰਦੇ ਹਾਂ, ਪਿੰਡ ਵੀ ਸਾਡਾ ਘਣੀਏ ਤੇ ਘਣੀਏ ਹੀ ਰਹਿੰਦੇ ਹਾਂ ਅਸੀਂ, ਤੇ ਕਿਰਾਏ ਤੇ ਰਹਿੰਦੇ, ਉੱਦਾਂ ਅਸੀਂ ਡੇਰੇ ਤੇ ਰਹਿੰਦੇ ਹਾਂ। ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿ- ਪਿੰਡ ਕੋਟਲੀ ਥਾਬਲਾ ਜਗ੍ਹਾ ਵਾ, ਅਸੀਂ ਉੱਥੇ ਜਾਂਦੇ ਹਾਂ। ਉੱਥੇ ਅਸੀਂ ਜਾਣ ਡਏ ਹਾਂ ਮੱਥਾ ਟੇਕਣ, ਤੇ ਲਾਗੇ ਗ- ਨਹਿਰ ਪਾਰ ਕਰਦਿਆਂ ਇੱਕ ਗੁਆਂਢੀਆਂ ਦਾ ਘਰ, ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਆਉਂਦੇ ਆ ਜਿਨ੍ਹਾਂ ਨਾਲ ਲੜਾਈ ਹੋਈ ਆ, ਤੇ ਅਸੀਂ ਰਾਹ ਦੇ ਦਿੱਤਾ ਆ। ਰਾਹ ਦੇਣ ਤੋਂ ਬਾਅਦ ਵਿੱਚ ਇਹਨਾਂ ਨੇ ਸਾਡਾ ਪ- ਪੁਰਾਣਾ ਝਗੜਾ ਸੀ, ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ 'ਚੋਂ ਧੂ ਲਿਆ, ਧੂ ਕੇ ਦਾਤੀਆਂ ਮਾਰੀਆਂ। ਪਹਿਲਾਂ ਇਹਨਾਂ ਕਿਰਪਾਨ ਕੱਢੀ, ਮੇਰਾ ਘਰ ਵਾਲਾ ਆਂਦਾ ਵੀਡੀਓ ਬਣਾ। ਜਦੋਂ ਵੀਡੀਓ ਲੱਗੀ ਮੈਂ ਬਣਾਉਣ, ਤੇ ਇਹਨਾਂ ਨੇ ਕਿਰਪਾਨ ਜਿਹੜੀ ਪੱਠਿਆਂ 'ਚ ਲੁਕਾਤੀ, ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ, ਤੇ ਮਾਤਾ ਦੇ ਵਾਲ ਵੂਲ ਧੂਏ, ਮੈਨੂੰ ਵੀ ਧੂ ਕਰੀਸ ਕੀਤੀ, ਮੇਰਾ ਪਿੰਡਾ ਸਾਰਾ ਲਹੂ ਨਾਲ ਲਿਬੜਿਆ ਵਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕਰਮਜੀਤ ਕੌਰ ਆ।
ਤੇ ਜਿਹਨਾਂ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਜੇ?
ਉਹ ਮੇਰਾ ਹਸਬੈਂਡ, ਮੇਰਾ ਘਰ ਵਾਲਾ।
ਕਿੰਨੀ ਉਮਰ
ਕਿੰਨੀ ਉਮਰ ਉਹਦੀ?
ਉਹਨਾਂ ਦੀ ਉਮਰ ਹੋਣੀ ਸਤਾਈ ਕੁ ਸਾਲ। ਅਸੀਂ ਇਹੋ ਮੰਗ ਕਰਦੇ ਆ, ਸਾਡਾ ਤੇ ਮੁ- ਮੁੰਡਿਆਂ ਨੇ ਸਾਨੂੰ ਇਨਸਾਫ ਚਾਹੀਦਾ। ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ, ਫਾਂਸੀ ਤੇ ਟੰਗੇ ਵਿਖਾਓ ਸਾਨੂੰ ਬਸ।
ਜਿਨ੍ਹਾਂ ਨੇ ਕਤਲ ਕੀਤਾ ਉਹੀ ਪਿੰਡ ਦੇ ਆ?
ਹਾਂਜੀ, ਘਣੀਏ ਦੇ ਹੀ ਆ। ਹਾਂਜੀ, ਉਹਨਾਂ ਦਾ ਨਾਮ ਬਲਦੇਵ ਸਿੰਘ, ਗੁਰਜਿੰਦਰ ਸਿੰਘ, ਰਾਜਵਿੰਦਰ ਸਿੰਘ, ਤਿੰਨੇ ਜਾਣੇ ਸੀ।
ਕੀ ਨਾਂ ਕੀ ਉਹਨਾਂ ਦਾ?
ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ, ਇੱਕ ਨੇ ਵਾਲ ਫੜੇ ਧੂਇਆ, ਮਾਤਾ ਨੂੰ ਵੀ ਧੂ ਕਰੀਸ ਕੀਤੀ, ਮੈਨੂੰ ਵੀ। ਮੇਰਾ ਨੌਂ ਮਹੀਨੇ ਦਾ ਮੁੰਡਾ ਇੱਕ।
ਮੇਰਾ ਨਾਮ ਬਲਦੇਵ ਸਿੰਘ ਸੋਢੀ ਹੈ ਜੀ।
ਤੇ ਹਾਦਸਾ ਇਹ ਹੋਇਆ ਕਿ ਕੋਈ ਛੇ ਕੁ ਵਜੇ ਦੇ ਕਰੀਬ ਸਾਨੂੰ ਫੋਨ ਗਿਆ ਵੀ ਝਗੜਾ ਹੋਇਆ ਵਾ, ਝਗੜਾ ਹੋਣ ਡਿਆ ਵਾ। ਤੇ ਜਦੋਂ ਅਸੀਂ ਇਹ ਡੈੱਡ ਬਾਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਆ। ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਵੀ ਅਸੀਂ ਇਹ ਜਦ ਤੱਕ ਇਹ ਉਹਨਾਂ ਨੂੰ
ਆ ਝਗੜਾ ਹੋਇਆ ਕਿੱਥੇ ਹੈ ਤੇ ਕਿਹੜੀ ਜਗ੍ਹਾ ਤੇ ਹੋਇਆ?
ਇਹ ਘਣੀਏ ਕੀ ਹੋਇਆ ਜੀ,
ਪਿੰਡ?
ਕਣੀ ਕੇ ਬਾਂਗਰ।
ਘਣੀਏ ਕੇ ਬਾਂਗਰ ਜੀ।
ਠੀਕ ਹੈ।
ਉਸ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ?
ਇਹ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ, ਪੈਲੀ ਪੂਲੀ ਦਾ ਝਗੜਾ ਸੀ। ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਸੀ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਸੀ, ਸਸਤ ਕਿਰਪਾਨਾਂ ਬਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ ਸਾਟੇ ਵੀ ਇਹਨਾਂ ਨੂੰ ਘੇਰਨ ਵਾਸਤੇ। ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਤੇ ਉਹਨਾਂ ਨੇ ਪਹਿਲੋਂ ਤੋਂ ਕਿਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਲਕਾ ਲਕੂ ਦਿੱਤੀਆਂ, ਮੁੜ ਕੇ ਉਹਨਾਂ ਕੋਲ ਜੋ ਫਿਰ ਦਿਖਿਆ ਉਹਨਾਂ ਨੇ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜੀ। ਮੁੰਡਾ ਕੋਈ ਸਤਾਈ ਕੁ ਸਾਲ ਦਾ ਜੀ,
ਕੀ ਨਾਂ ਸੀ ਉਹਦਾ?
ਬਲਜਿੰਦਰ ਸਿੰਘ ਜੀ।
ਕੀ?
ਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਹਾਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਅਰੈਸਟ ਨਹੀਂ ਹੁੰਦੇ, ਓਨਾ ਚਿਰ ਤੱਕ ਅਸੀਂ ਇਹ ਜਿਹੜੀ ਡੈੱਡ ਬਾਡੀ ਆ ਉਹਦਾ ਸੰਸਕਾਰ ਨਹੀਂ ਕਰਾਂਗੇ ਜੀ। ਇਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਤੇ ਫੇਰ ਹੀ ਅਸੀਂ ਡੈੱਡ ਬਾਡੀ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕਰਾਂਗੇ ਜੀ। ਤੇ ਸਿਵਲ ਹਸਪਤਾਲ ਹੈ ਜੀ, ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ ਨਿੱਜਰ E M.
ਈਐਮ।
Doctor Shamsher Singh, civil hospital Batala.
ਜੀ ਜੀ।
ਹਾਂਜੀ ਜੀ, ਇਹ ਨਾ ਮ੍ਰਿਤਕ ਆਪਣੇ ਕੋਲ ਬੋਡੀ ਆਈ, ਡੈੱਡ ਬੋਡੀ ਆਈ ਆ। ਇਹ ਮਰਡਰ ਕੇਸ ਲੱਗਦਾ ਜੇ, ਜਿਹਦਾ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ ਸਨ of Hazara Singh, Harjeet Singh sorry. ਠੀਕ ਹੈ ਜੀ। ਇਹਨਾਂ ਦੀ ਕੋਈ ਪੈਲੀ ਤੋਂ ਲੈਣ ਦੇਣ ਦੇ ਚੱਕਰ 'ਚ ਝਗੜਾ ਹੋਇਆ ਜੀ। ਇਹ ਜੀ ਆਪਣੇ ਕੋਲ ਜਦੋਂ ਬੋਡੀ ਆਈ ਆ, ਬਿਲਕੁਲ ਮ੍ਰਿਤੂ ਬੋਡੀ ਸੀਗੀ ਤੇ ਜਿੱਥੋਂ ਤੱਕ ਦੇਖਿਆ ਲੱਗਦਾ ਵਾ, ਬੋਡੀ ਦੇਖ ਕੇ ਆਏ ਸੀਗੇ, ਇਹ ਕੋਈ ਸ਼ਾਰਪ ਚੀਜ਼, ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਇੱਕ ਢਿੱਡ ਦੇ ਖੱਬੇ ਪਾਸੇ ਲੱਗੀ ਹੋਈ ਆ। ਹਾਂਜੀ।